ਸਾਰੇ ਪੰਜਾਬ ਦੇ ਜ਼ਿਲ੍ਹਾ ਹਸਪਤਾਲ, ਸਾਰੇ ਐਕਸਰੇ ਮਸ਼ੀਨਾਂ ਖਰੀਦੀਆਂ ਜਾ ਰਹੀਆਂ, ਅਲਟਰਾਸਾਊਂਡ ਮਸ਼ੀਨਾਂ ਖਰੀਦੀਆਂ ਜਾ ਰਹੀਆਂ, ਦਵਾਈਆਂ ਇਸ ਵੇਲੇ ਸਾਡੇ ਕੋਲ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ 150 ਤੋਂ ਜ਼ਿਆਦਾ ਦਵਾਈਆਂ ਅਵੇਲੇਬਲ ਹੈ। ਇਹ ਵੱਧ ਕੇ ਉਹਨਾਂ ਦੀ ਗਿਣਤੀ 250 ਹੋ ਜਾਏਗੀ। ਕੋਈ ਸਰਵਿਸਿਜ਼ ਸਾਡੀਆਂ ਹੈਗੀਆਂ, ਜਿਵੇਂ ਜੇ ਕਿਤੇ ਅਲਟਰਾਸਾਊਂਡ ਦੀ ਮਸ਼ੀਨ ਖਰਾਬ ਹੋ ਗਈ ਜਾਂ ਨਹੀਂ ਹੈ, ਉਹ ਫਿਰ ਬਾਹਰੋਂ ਕਰਾ ਲੈਣਗੇ, ਪੈਸੇ ਸਰਕਾਰ ਦੇਵੇਗੀ।
ਸਰ, ਸਿਹਤਮੰਦ ਪੰਜਾਬ ਦੀ ਗੱਲ ਕੀਤੀ ਜਾਵੇ, ਕਿਹੜੇ ਹਸਪਤਾਲ ਦੀ ਗੱਲ ਕੀਤੀ ਜਿਹਨੂੰ ਅਪਗ੍ਰੇਡ ਜਿਹੜੇ ਨੇ ਹੋਰ ਕੀਤੇ ਜਾ ਰਹੇ ਨੇ, ਉਹ ਕਿਹੜੇ ਕਿਹੜੇ ਹਸਪਤਾਲ ਪੰਜਾਬ ਦੇ ਹੋਰ ਨਵੇਂ ਨੇ?
ਹਾਂ, ਪੰਜਾਬ ਦੇ ਸਾਰੇ ਜਿੰਨੇ ਜ਼ਿਲ੍ਹਾ ਹਸਪਤਾਲ ਹੈ ਜੀ, ਤੁਹਾਡਾ ਪਟਿਆਲੇ ਵਾਲੇ ਤੋਂ ਸ਼ੁਰੂਆਤ ਹੋਈ ਹੈ। ਤੁਸੀਂ ਦੇਖੋ ਇੱਥੇ ਕਿੰਨੀਆਂ ਵਧੀਆ ਐਮਰਜੈਂਸੀ ਸਰਵਿਸਿਜ਼ ਮਿਲ ਰਹੀਆਂ। ਉਹ ਕੱਲ੍ਹ ਮੈਂ ਜਲੰਧਰ ਅਤੇ ਆਪਣੇ ਕਪੂਰਥਲੇ ਹੋ ਕੇ ਆਇਆ ਹੈਗਾ, ਪਰਸੋਂ ਮੈਂ ਉੱਥੇ ਸਾਰਾ ਦਿਨ ਉੱਥੇ ਲਗਾਇਆ ਹੈਗਾ। ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਸਾਰੇ ਪੰਜਾਬ ਦੇ ਜ਼ਿਲ੍ਹਾ ਹਸਪਤਾਲ, ਸਾਰੇ ਐਕਸਰੇ ਮਸ਼ੀਨਾਂ ਖਰੀਦੀਆਂ ਜਾ ਰਹੀਆਂ, ਅਲਟਰਾਸਾਊਂਡ ਮਸ਼ੀਨਾਂ ਖਰੀਦੀਆਂ ਜਾ ਰਹੀਆਂ, ਦਵਾਈਆਂ ਬਹੁਤ ਸਾਰੀਆਂ ਆ ਰਹੀਆਂ। ਇਸ ਵੇਲੇ ਸਾਡੇ ਕੋਲ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ 150 ਤੋਂ ਜ਼ਿਆਦਾ ਦਵਾਈਆਂ ਅਵੇਲੇਬਲ ਹੈ। ਇਹ ਵੱਧ ਕੇ ਉਹਨਾਂ ਦੀ ਗਿਣਤੀ 250 ਹੋ ਜਾਏਗੀ 15 ਫਰਵਰੀ ਤੱਕ। ਉਹਦੇ ਟੈਂਡਰ ਹੋ ਗਿਆ ਹੋਇਆ, ਮੈਡੀਸਿਨ ਦੀ ਪਰਚੇਜ਼ ਚੱਲ ਰਹੀ ਹੈ, ਟੈਸਟਿੰਗ ਚੱਲ ਰਹੀ ਹੈ।
ਸਰ, ਡਾਕਟਰਾਂ ਦੀ ਗੱਲ ਕੀਤੀ ਜਾਵੇ, ਹੁਣ ਡਾਕਟਰ ਪੂਰੇ ਹੋ ਗਏ? ਕਿਉਂਕਿ ਜਿਸ ਤਰ੍ਹਾਂ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਸਿਹਤ ਦਾ ਮਹਿਕਮਾ ਸਾਂਭਿਆ ਸੀ ਤਾਂ ਡਾਕਟਰਾਂ ਦੀ ਬੜੀ ਕਮੀ ਸੀ, ਹੁਣ ਲੱਗਦਾ ਕਿ ਪੂਰੇ ਹੋ ਗਏ ਡਾਕਟਰ ਕੇ?
ਨਹੀਂ, ਅਜੇ ਪੂਰੇ ਨਹੀਂ ਹੋਏ। ਜਿਵੇਂ ਮੁਹੱਲਾ ਕਲੀਨਿਕ ਦੇ ਵਿੱਚ ਡਾਕਟਰਸ ਹੈ, ਉਹ 650 ਆ, ਹੁਣ 100 125 ਹੋਰ ਹੁਣ ਜਿਹੜੇ ਉਹਨਾਂ ਦੀ ਇਨੈਗੋਰੇਸ਼ਨ ਹੋ ਜਾਏਗੀ, ਮਤਲਬ ਤਕਰੀਬਨ ਤਕਰੀਬਨ 800 ਦੇ ਨੇੜੇ ਹੋ ਜਾਣਗੇ। ਉਹਨਾਂ 'ਚ ਡਾਕਟਰ ਹੈ, ਟੈਸਟਿੰਗ ਹੋ ਰਹੀ ਹੈ ਔਰ ਦਵਾਈਆਂ ਮਿਲ ਰਹੀਆਂ ਸਾਰੀਆਂ। ਹੁਣ ਜਿਹੜੇ ਸੈਕੰਡਰੀ ਹੋਸਪਿਟਲ ਹੈਗੇ ਆ, ਉਹਦੇ ਵਾਸਤੇ ਡਾਕਟਰ ਦੀ ਸ਼ੋਰਟੇਜ ਹੈ ਪੰਜਾਬ ਦੇ ਵਿੱਚ, ਡਾਕਟਰਸ ਮਿਲ ਨਹੀਂ ਰਹੇ ਹੁਣ ਸਾਡੇ। ਅਤੇ ਇਸ ਕਰਕੇ ਅਸੀਂ ਦੋ ਤਿੰਨ ਨਵੇਂ ਜਿਹੜੇ ਸਟੈਪਸ ਲਏ ਆ ਵੀ ਇੱਕ ਤਾਂ ਜਿਹੜੇ ਡਾਕਟਰ ਰਿਟਾਇਰ ਹੋ ਗਏ 58 'ਤੇ, ਲੇਕਿਨ ਉਹ ਕੰਮ ਕਰਦੇ ਆ, ਨੀਡ ਬੇਸਡ ਉਹਨਾਂ ਦੀ ਹਾਇਰਿੰਗ ਕਰਾਂਗੇ। 65 ਸਾਲ ਤੱਕ 7 ਸਾਲ ਹੋਰ ਮਿਲਣਗੇ ਉਹਨਾਂ ਨੂੰ। ਜਿਹੜੇ ਕੋਈ ਪ੍ਰਾਈਵੇਟ ਡਾਕਟਰ ਹੈ ਜਿੱਥੇ ਨਹੀਂ ਹੈ, ਜਿਵੇਂ ਮਲੇਰਕੋਟਲਾ 'ਚ ਕੋਈ ਪ੍ਰਾਈਵੇਟ ਡਾਕਟਰ ਆ, ਕਹਿੰਦਾ ਜੀ ਮੈਂ 4 ਘੰਟੇ ਲਗਾ ਦਿਆ ਕਰਾਂਗਾ, ਐਮਰਜੈਂਸੀ ਕਰ ਦਾਂਗਾ, ਗਾਇਨੋਕੋਲੋਜਿਸਟ ਹੈ। ਇਸੇ ਤਰ੍ਹਾਂ ਮੁਕਤਸਰ ਦੇ ਵਿੱਚ ਜਿੱਥੇ ਇੱਥੇ ਨਹੀਂ ਹੈ ਸਾਡੇ ਕੋਲ, ਫਾਜ਼ਿਲਕਾ ਦੇ ਵਿੱਚ ਜਾਂ ਜਿਹੜੇ ਬਾਰਡਰ ਬੈਲਟ ਦੇ ਵਿੱਚ, ਉੱਥੇ ਜਿਹੜੇ ਕੋਈ ਪ੍ਰਾਈਵੇਟ ਡਾਕਟਰ ਅਸੀਂ ਉਹਨਾਂ ਨੂੰ ਵੀ ਇੰਪੈਨਲਮੈਂਟ ਮੋਡ 'ਤੇ ਲੈ ਰਹੇ ਹਾਂ। ਕੋਈ ਸਰਵਿਸਿਜ਼ ਸਾਡੀਆਂ ਹੈਗੀਆਂ, ਜਿਵੇਂ ਜੇ ਕਿਤੇ ਅਲਟਰਾਸਾਊਂਡ ਦੀ ਮਸ਼ੀਨ ਖਰਾਬ ਹੋ ਗਈ ਜਾਂ ਨਹੀਂ ਹੈ, ਉਹ ਫਿਰ ਬਾਹਰੋਂ ਕਰਾ ਲੈਣਗੇ, ਪੈਸੇ ਸਰਕਾਰ ਦੇਵੇਗੀ। ਸੋ ਇਸ ਤਰ੍ਹਾਂ ਦੇ ਅਸੀਂ ਸਾਰੇ ਜਿਹੜੇ ਜਿੰਨੇ ਵੀ ਸਟੈਪਸ ਹੈ, ਕਿਉਂਕਿ ਪਿਛਲੇ 25-30 ਸਾਲ ਦਾ ਜਿਹੜਾ ਗੈਪ ਹੈ, ਉਹ ਡਾਕਟਰਸ ਤਾਂ ਹੁਣ ਟ੍ਰੇਨ ਹੋ ਗਏ। ਹਰ ਸਾਲ ਸਾਡੇ ਕੋਲ 300 ਸਪੈਸ਼ਲਿਸਟ ਆਉਂਦੇ ਆ। ਉਹ ਮੈਂ 2023 ਦੇ ਵਿੱਚ ਪਹਿਲੀ ਵਾਰੀ ਸਾਰੇ ਰੱਖੇ ਆ ਉਹਨਾਂ ਨੂੰ, ਮੈਡੀਕਲ ਕਾਲਜ ਦੀ ਕਮੀ ਪੂਰੀ ਹੋਈ ਆ। 24 'ਚ ਡਿਸਟ੍ਰਿਕਟ ਹਸਪਤਾਲਾਂ ਦੀ ਹੋ ਜਾਏਗੀ, ਫਿਰ ਅਗਲੇ ਸਾਲ ਜਿਹੜੀ ਹੈਗੀ ਆ ਉਹ ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ ਨਾ ਜੀ। ਡਾਕਟਰ ਤੁਸੀਂ ਬਿਲਡਿੰਗ ਨਵੀਂ ਬਣਾ ਸਕਦੇ ਹੋ, ਸਮਾਨ ਖਰੀਦ ਸਕਦੇ ਹੋ, ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ।
ਡਾਕਟਰ ਸਾਹਿਬ, ਵਾਰਡਨ ਦੀ ਪ੍ਰੋਬਲਮ ਆ ਰਹੀ ਹੈ ਕਿ ਉਹ ਮਰੀਜ਼ਾਂ ਨੂੰ ਨਾ ਆਪਣੇ ਪਰਿਵਾਰ ਵਾਲੇ ਹੀ ਸਟ੍ਰੈਚਰ 'ਤੇ ਲੈ ਕੇ ਜਾਂਦੇ ਆ।
ਸਰ, ਜਿਸ ਤਰ੍ਹਾਂ ਗੱਲ ਕੀਤੀ ਸਰ।
ਨਹੀਂ, ਮਤਲਬ ਕਿਤੇ ਜਿਹੜੀ ਲੋਕਲ ਲੈਵਲ 'ਤੇ ਕਦੇ ਕਦੇ ਕਿਤੇ ਕਿਤੇ ਮਿਸਮੈਨੇਜਮੈਂਟ ਹੋ ਜਾਂਦੀ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਹੁਣ ਸਟਾਫ ਦਿੱਤਾ ਹੋਇਆ, ਖਾਸ ਕਰਕੇ ਪਟਿਆਲੇ ਦੇ ਵਿੱਚ ਤਾਂ ਕਾਫੀ ਇੰਪਰੂਵਮੈਂਟ ਹੋਈ ਆ, ਬਾਕੀ ਜਗ੍ਹਾ 'ਤੇ ਵੀ ਕਰ ਰਹੇ ਹਾਂ ਔਰ ਬਹੁਤ ਅੱਛੀ ਤਰ੍ਹਾਂ ਮੈਨੇਜਡ ਆ ਜਿਹੜੇ ਪਟਿਆਲੇ ਦੇ। ਉਹ ਲੋਕਲ ਜਿਹੜੀ ਤੁਹਾਡੇ ਜਿਵੇਂ ਲੋਕਲ ਚਾਹੇ ਉਹ ਸਿਵਲ ਸਰਜਨ ਆ ਜਾਂ ਆਪਣੇ SMO ਦਾ, ਉਹਨਾਂ 'ਤੇ ਵੀ ਡਿਪੈਂਡ ਕਰਦਾ ਜੀ। ਲੋਕਲ ਮੈਨੇਜਮੈਂਟ ਉਹਨਾਂ ਨੇ ਕਰਨੀ ਆ। ਉਹ ਕਦੇ ਨਾ ਕਦੇ ਕਿਤੇ ਨਾ ਕਿਤੇ ਜਿਹੜੀ ਥੋੜ੍ਹੀ ਮੋਟੀ ਮਤਲਬ ਕੋਈ ਕੁਤਾਹੀ ਕਹਿ ਲਓ ਜਾਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ, ਉਹਨੂੰ ਅਸੀਂ ਹੌਲੀ ਹੌਲੀ ਉਹ ਗੈਪ ਨੂੰ ਵੀ ਬ੍ਰਿਜ ਕਰ ਰਹੇ ਹਾਂ। ਇਹਦੇ ਵਾਸਤੇ ਅਸੀਂ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਹੈਗਾ, ਇੱਕ ਐਡਮਿਨਿਸਟ੍ਰੇਟਿਵ ਵਿੰਗ ਬਣਾ ਕੇ ਉਹਦੀ ਸਾਰੇ ਪੰਜਾਬ ਦੇ ਬਹੁਤ ਜਲਦੀ ਜਿਹੜਾ ਹੈਗਾ ਸਾਡੇ ਸਾਰਿਆਂ ਦੇ ਜਿਵੇਂ ਡੈਸ਼ਬੋਰਡ ਬਣਨਗੇ ਸਾਡੇ ਜਿੰਨੇ ਵੀ ਸਿਵਲ ਸਰਜਨ ਆ ਮੇਰੇ 'ਤੇ। ਸੋ ਮੈਨੂੰ ਪਤਾ ਹੋਏਗਾ ਵੀ ਕਿਹੜੇ ਮੁਹੱਲਾ ਕਲੀਨਿਕ 'ਚ ਅੱਜ ਕਿੰਨੇ ਪੇਸ਼ੈਂਟ ਆਏ ਆ, ਕਿਹੜੇ ਹਸਪਤਾਲ 'ਚ ਕਿੰਨੇ ਪੇਸ਼ੈਂਟ ਆਏ ਆ, ਕਿੱਥੇ ਕਿੰਨੀ ਦਵਾਈ ਪਈ ਹੋਈ ਆ, ਕਿੱਥੇ ਮਤਲਬ ਕਿਹੜੀ ਚੀਜ਼ ਦੀ ਕਮੀ ਆ, ਕਿੱਥੇ ਸਟਾਫ ਦੀ ਕੀ ਰਿਪੋਰਟ ਹੈ, ਕਿਹੜੇ ਡਾਕਟਰ ਨੇ ਕਿੰਨੇ ਆਪਰੇਸ਼ਨ ਕੀਤੇ ਆ ਪਿਛਲੇ ਮਹੀਨੇ। ਉਹ ਸਾਰਾ ਅਸੀਂ ਜਿਹੜਾ ਇੱਕ ਮੋਨੀਟਰਿੰਗ ਸਿਸਟਮ ਵੀ ਕਰ ਰਹੇ ਹਾਂ, ਜਿਹੜਾ ਹੈਲਥ ਇਨਫੋਰਮੇਸ਼ਨ ਮੈਨੇਜਮੈਂਟ ਸਿਸਟਮ ਵੀ ਕਰ ਰਹੇ ਹਾਂ, ਉਹਦੇ ਨਾਲ ਹੋਰ ਬਿਹਤਰ ਹੋਏਗਾ ਜਿਹੜਾ ਲੋਕਾਂ ਦਾ ਰਿਸਪੋਂਸ ਹੋਏਗਾ।
ਸਰ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਈਡੀ ਦਾ ਸ਼ਿਕੰਜਾ ਕੱਸਿਆ ਜਾ ਰਿਹਾ, ਅੱਜ ਚੌਥਾ ਜਿਹੜਾ ਸੰਮਨ ਆ ਉਹ ਦਿੱਲੀ ਦੇ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਜਾਰੀ ਹੋਇਆ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਲਗਾਤਾਰ ਸੰਮਨ ਦੇ ਬਾਵਜੂਦ ਜਿਹੜਾ ਨਹੀਂ ਪੇਸ਼ ਹੋ ਰਹੇ?
ਇਹ ਤੁਹਾਡੇ ਸਾਹਮਣੇ ਆ ਜੀ, ਜਿਹੜਾ ਮਤਲਬ ਉਹਦੇ 'ਚ ਬੜੇ ਲੀਗਲ ਆਸਪੈਕਟ ਆ। ਸਾਡੇ ਜਿਹੜੇ ਨੈਸ਼ਨਲ ਕਮਿਸ਼ਨਰ ਆ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਉਹਦਾ ਜਵਾਬ ਦਿੱਤਾ ਹੋਇਆ। ਮੇਰੇ ਖਿਆਲ ਇਹ ਬਾਕੀ ਸਾਰੀਆਂ ਗੱਲਾਂ ਆਪਾਂ ਲੋਹੜੀ ਵਾਲੇ ਦਿਨ ਨਹੀਂ ਕਰਦੇ, ਫਿਰ ਕਿਤੇ ਕਰ।